ਇਹ ਕਿੱਥੇ ਬਹਿ ਕੇ ਖਾਂਦੇ ਰੋਟੀ ਤੁਸੀਂ? ਅੰਦਰ ਚਲੋ, ਚਲੋ। ਉੱਥੇ ਹੱਥ ਗੰਦੇ ਮੰਦੇ ਹੁੰਦੇ ਆ।
ਨਹੀਂ ਤੇ
ਮੇਰੀ ਮਸ਼ੀਨ ਨਾ ਛੱਡ ਬਾਰ-ਬਾਰ। ਅੰਦਰ ਚੱਲ, ਮੈਂ ਕੰਮ ਕਰਨਾ ਵਾ।
ਤੋਮਾ
ਅੰਦਰ ਚਲੋ, ਆਖੇ ਲੱਗ ਜਾ, ਨਹੀਂ ਤੇ ਕੁੱਟ ਪਏਗੀ ਤੈਨੂੰ।
ਤੇਰੇ
ਚੱਲ ਮੈਂ ਤੈਨੂੰ ਫੜਾਉਣਾ ਬਾਹਰ। ਭਾਈ ਫੜਨ ਵਾਲਾ ਆਇਆ? ਭਾਈ, ਭਾਈ ਆਇਆ ਬਾਹਰ ਫੜਨ ਵਾਲਾ? ਇਹਨੂੰ ਫੜਾ ਇਹਨੂੰ। ਚੱਲ ਜਾ, ਚੱਲ ਜਾ, ਭੱਜ ਜਾ।
ਆਈ
ਚੱਲ ਚੱਲ, ਨਿਕਲ ਇੱਥੋਂ।
ਮੈਨੂੰ ਵੀ ਫੁਲਕੀ ਖਵਾ।
ਜਾਓ ਜਾਓ, ਉੱਥੇ ਬਹਿ ਕੇ ਖਾਓ।
ਤੇ ਨਹੀਂ।
ਬਹੁਤ ਤੰਗ ਕਰਦੇ ਤੁਸੀਂ। ਔਰ ਰੈਕ ਕੋ ਅੰਦਰ ਵਾੜਿਆ?
ਗਾਵੇ ਮੈਂ ਤੈਨੂੰ ਮੂੰਹ ਤੋਂ ਮੂੰਹ ਤੇ ਤੇਰਾ ਮੂੰਹ ਤੋਂ ਤੈਨੂੰ ਤੈਨੂੰ ਮੂੰਹ ਤੋਂ ਮੂੰਹ ਚੱਲ ਕੇ ਖਾਵਾਂ ਤੈਨੂੰ।
ਬਾਹਰ ਕੱਢੋ ਰੈਕ ਨੂੰ। ਉਹ ਵੇ ਸਾਰਾ ਕੀ ਕਰ ਦਿੱਤਾ ਅੰਦਰ। ਪਹਿਲਾਂ ਰੈਕ ਬਾਹਰ ਕੱਢੋ।
ਨਹੀਂ ਤੈਨੂੰ ਮੂੰਹ ਨਹੀਂ ਤੈਨੂੰ ਮੂੰਹ ਤੋਂ।
ਅੰਦਰ ਕਿਉਂ ਵਾੜਿਆ ਰੈਕ? ਕੋ ਅੰਦਰ ਵਾੜਿਆ? ਆਹ ਕੱਪੜਿਆਂ ਦਾ ਰੈਕ ਇਹਨੇ ਅੰਦਰ ਵਾੜਤਾ ਕਮਰੇ 'ਚ। ਚੱਲ ਬਾਹਰ ਲਿਆ ਰੈਕ। ਧਿਆਨ ਨਾਲ, ਧਿਆਨ ਨਾਲ। ਚਲ ਉੱਥੇ ਲਾ, ਉਧਰ ਲਾ, ਉਧਰ ਜਿੱਧਰੋਂ ਉਧਰ ਲਾਓ ਨਾ, ਜਿੱਥੋਂ ਕੱਢਿਆ ਚੁੱਕਿਆ ਵਾ। ਚੱਲ ਉਹ ਵੇਲਾ ਸਾਰੇ ਕੱਪੜੇ ਖਿਲਾਰਤੇ। ਤੈਨੂੰ ਤੇ ਛਿੱਤਰ ਵੱਜਣੇ ਤੇ ਛਿੱਤਰ ਕੁੱਟ ਪੈਣੀ ਤੈਨੂੰ। ਕੰਮ ਵਧਾਉਣ ਵਾਲੇ ਕੰਮ ਕਰਦਾ ਤੂੰ। ਚੱਲ ਉੱਪਰ ਚੜ੍ਹ ਕੇ ਰੋਟੀ ਖਾ ਜਾ ਕੇ ਤੇ ਬੈਠ ਬੈਠ ਤੇ ਫੜ ਲੈ ਚੌਲ ਆਪਣੇ। ਚਲੋ ਜਾਓ, ਚਲੋ ਚਲੋ।
ਇਹ ਜਾ ਚੱਲ।
ਵੇ ਵੇ ਕਿੱਥੇ ਕਿੱਥੇ ਪੰਗੇ ਲੈਂਦਾ। ਵੇ ਵੇ, ਕੁਛ ਨਹੀਂ ਚੱਲਣਾ। ਚੀਕਾਂ ਕਿਉਂ ਮਾਰ ਚੀਕਾਂ ਕਿਉਂ ਮਾਰਦੇ ਜੇ? ਦੱਸਾਂ ਤੈਨੂੰ ਮੈਂ। ਪੁੱਠੇ ਸਿੱਧੇ ਕੰਮ ਤੇਰੇ ਸਾਰੇ। ਚੱਲ ਭੱਜ ਅੰਦਰ, ਚੱਲ ਅੰਦਰ ਭੱਜ। ਨਾ ਕਰੋ, ਨਾ ਕਰੋ ਫਿਰ, ਨਾ ਕਰੋ, ਇਦਾਂ ਨਾ ਕਰੋ। ਉਹਨੂੰ ਖਾਣ ਦਿਓ, ਆਪੋ ਆਪਣੇ ਖਾਓ। ਨਾ ਕਰੋ, ਫਿਰ ਰੁੜ ਜਾਣਗੇ, ਖਿੱਲਰ ਜਾਣਗੇ ਸਾਰੇ।
ਇੱਥੇ ਮੈਂ ਤੇ ਮਿਰਚਾਂ ਪਾ ਲਿਆ।
ਉਹਨੇ ਦੇਣੇ ਨਹੀਂ, ਉਹਨੇ ਖਾਏ ਨੇ ਸਾਰੇ ਭਾਣੇ।
ਮੈਂ ਤੇ ਮਿਰਚਾਂ ਪਾ ਲਿਆ।
ਭਾਣੇ ਸਾਰੇ ਖਾਏ ਨੇ, ਦੇਣੇ ਨਹੀਂ ਭਾਣੇ ਫਿਰ ਤੈਨੂੰ।
ਮਿਰਚਾਂ।
ਮਿਰਚਾਂ ਦੇਤੀਆਂ ਤੈਨੂੰ, ਮਿਰਚ ਲੱਗਣੀ। ਹਾਈ ਹਾਈ।
ਕੋਈ ਨਹੀਂ ਲੱਗੀ ਜਾਵੇ।
ਚੱਲ ਤੂੰ ਵੀ ਖਾ ਲੈ ਬੈਠ ਕੇ ਹੁਣ, ਖਾ ਲੈ ਬੈਠ ਕੇ।
ਹਾਂ।
ਕਿਉਂ ਨਹੀਂ ਦੇਤੇ? ਆਪ ਨਹੀਂ ਖਾਣੇ? ਖਾਣੇ ਨਹੀਂ ਆਪ ਉਹਨੂੰ ਦੇਤੇ।
ਉਹਨੇ ਚਾਰ ਉਹਨੇ ਚਾਰੇ ਨਹੀਂ ਹੈ, ਮੈਂ ਇਹਨੂੰ ਚਾਰੇ ਦੇ ਤੇ ਕਿਆ ਹੈ।
ਖਾ ਤੇ ਲਈ ਏ। ਚਲੋ ਚਲੋ, ਨਿਕਲੋ।
ਮਾਮਾ ਨੇ ਜਾਣਦਾ।
ਆ ਕੀ ਜਾਦੂ ਜਾਦੂ ਬਣ ਗਿਆ ਜਾਦੂ।
ਉਹ ਸਿਆਣਾ ਵਾ।
ਕੀ ਹੈ?
ਉਹ ਸਵੇਰ ਦਾ ਲਾਈ ਹੈ ਟੇਕ ਉੱਥੇ।
ਜੇ ਨਾ ਲਿਆ।
ਪਹਿਲਾਂ ਸਵੇਰੇ ਜਦੋਂ ਕਿਟਕੈਟ ਨਹੀਂ ਲਈ ਤਾਂ ਸਵੇਰੇ ਹੀ ਉਹਨੂੰ ਲਾਇਆ ਸੀ ਸਾਈ।
ਹੂੰ। ਪੰਜ ਦਾ ਹੋਣਾ ਚਾਹੀਦਾ।
ਸਾਈ ਦੱਸਦਾ ਵਾ।
ਪੰਜ। ਤੇ ਫਿਰ ਆਪ ਜਦੋਂ ਤੁਸੀਂ ਚੀਜ਼ ਲੈ ਕੇ
ਨਹੀਂ, ਮੇਰਾ ਹੈ।
ਸਾਈ ਲਾਈ ਇਹਨੇ ਦੁਪਹਿਰੇ ਪਹਿਲਾਂ ਹੀ ਆ, ਮੈਂ ਕਿਟਕੈਟ ਲੈ ਲਈ ਹੈ, ਸ਼ਾਮੀ ਮੈਂ ਆਹ ਕੇਕ ਖਾਊਂਗਾ। ਸ਼ਾਮੀ ਕੇਕ ਕਹਿ ਕੇ ਗਿਆ ਉਹਨੂੰ।
ਮੈਨੂੰ ਪਤਾ ਹੈ ਪੰਜ ਦਾ ਏ।
ਪੰਜ ਦਾ ਥੋੜੀ ਆ। ਕਿੱਥੇ ਲਿਖਿਆ ਭਰਾ?
ਪੜ੍ਹ ਉੱਥੇ ਰੇਟ। ਰੇਟ ਪੜ੍ਹ, ਆਪਾਂ ਅਨਪੜ੍ਹ ਨਹੀਂ ਹੈਗੇ।
ਹਮ।
ਦੱਸਦਾ ਹੁੰਦਾ ਭਰਾ।
ਮੈਂ ਨਹੀਂ ਖਾਣਾ।
ਨਾ ਲੋ।
ਹੈ ਦਸ ਦਾ ਕਰਤਾ।
ਹਲੋ।
ਦਿਖਾ।
ਦੱਸਦਾ ਪੰਜ ਦਾ ਹੁੰਦਾ ਭਰਾ, ਦੱਸਦਾ ਹੁੰਦਾ।
ਆਹ ਖਲੀ ਆ।
ਚਲੋ ਛੁਹਾਰਾ ਲੱਗਣਾ ਸੀ ਤੇ ਕੇਕ ਲੱਗ ਗਿਆ। ਇਹ ਨਾ ਸ਼ੈਤਾਨ ਹੋ ਗਿਆ ਵਾ। ਇਹਨੂੰ ਦਵਾਈ ਖਵਾਉਣੀ ਹੁਣ ਰੱਖੀ ਰਾਤੀ।
ਇਹਦਾ ਕੀ ਕਰਨਾ ਤੁਸੀਂ?
ਇਹ ਵੱਡਾ ਚਾਦਰ ਬਣਦਾ ਹੈ। ਬਣ ਗਈ ਸਬਜੀ?
ਹਾਂ, ਬਣ ਗਈ, ਖਾ ਲਓ। ਫੁਲਕੇ ਵੀ ਬਣ ਗਏ।
ਖਵਾ ਇਹਨੂੰ, ਇਹਨੇ ਖਾਣੀ ਨਾ, ਖਵਾ ਇਹਨੂੰ। ਇਹਨੇ ਖਾਣੀ।
ਫੜੋ, ਫੁਲਕੇ ਵੀ ਖਾਓ।
ਨਹੀਂ, ਇਹਦੀ ਕੀ ਲੋੜ ਸੀ ਭਾਜੀ?
ਖਾਓ ਖਾਓ। ਆਹੋ, ਖਵਾਉਂਦਾ ਤਾਂ ਬੜਾ ਹੀ ਹੈ। ਉਹ ਵੀ ਖੋਲ।
ਹੂੰ।
ਕੱਲ੍ਹ ਵਾਲਾ ਪਸੰਦ ਨਹੀਂ ਆਇਆ, ਆ ਚੇਂਜ ਕਰਾਉਣ ਆਇਆ ਹੁਣ, ਆਹ ਲੈਣ ਲੱਗਾ। ਠੀਕ ਹੈ, ਹੈਂਡ ਗ੍ਰਿਪ।
ਹੂੰ।
ਇਹ ਇਹ ਇਹਨਾਂ ਕਲਾਈ ਵੱਡੀ ਹੋ ਜੂਗੀ। ਚਲੋ ਆਉਂਦਾ। ਲਓ ਜੀ, ਆ ਗਏ ਘਰ ਲੈ ਕੇ। ਕੱਲ੍ਹ ਵਾਲੀ ਜਿਹੜਾ ਲਿਆਂਦਾ ਸੀ ਉਹ ਨਹੀਂ ਪਸੰਦ ਆਇਆ,
ਉਹ ਹੁੰਦਾ ਹੀ ਨਹੀਂ ਸੀ ਪਿਆ ਤੇ।
ਤੇ ਇਹ ਹੁਣ ਇਹ ਡਿਜ਼ਾਈਨ ਲੈ ਕੇ ਆਇਆ। ਇਹਨਾਂ ਕੀ ਹੋਊਗਾ ਹੁਣ?
ਮੈਨੂੰ ਆਪ ਨਹੀਂ ਪਤਾ।
ਤੇ ਫੇਰ ਜੇ ਕੋਈ ਪੁੱਠਾ ਕੰਮ ਹੋ ਗਿਆ,
ਕੀ? ਕੀ?
ਜੇ ਕੋਈ ਹੋਰ ਬਾਂਹ ਪੀੜ ਹੋਣ ਲੱਗ ਪਈ।
ਨਹੀਂ ਹੋਣੀ।
ਹੂੰ ਹੂੰ ਬਸ ਇੰਝ ਹੀ ਕਰੀ ਜਾਣਾ।
ਹੂੰ, ਹੋਰ ਕੀ ਕਰਨਾ ਵਾ?
ਚਲੋ ਕਰੀ ਜਾਓ, ਵੇਖਦੇ ਕੀ ਬਣਦਾ। ਮੈਂ ਪੁੱਠਾ ਫੜਿਆ ਇਹਦੇ।
ਲੈ ਆਓ, ਜਿੱਧਰੋਂ ਮਰਜ਼ੀ ਫੜ ਲਓ ਹਲੋ।
ਐਵੇਂ ਜਿੱਧਰੋਂ ਮਰਜ਼ੀ ਫੜ ਲਓ।
ਹੋਰ ਕੀ।
ਸਹੀ ਤਰੀਕੇ ਨਾਲ ਫੜੋਗੇ ਤਾਂ ਫੇਰ ਹੀ ਸਹੀ ਹੋਊ ਚੀਜ਼, ਬਣੂ ਕੁਛ। ਹੂੰ ਹੂੰ
ਉਹ ਤਾਂ ਜਿੱਧਰੋਂ ਮਰਜ਼ੀ ਫੜ ਲਓ, ਉਹਦਾ ਕੀ ਆ।
ਹੂੰ ਖੁਸ਼ ਹੁਣ?
ਹੂੰ।
ਖੁਸ਼ ਹੁਣ? ਮੌਜਾਂ ਕਰੋ ਹੁਣ। ਠੰਡ ਪੈ ਗਈ ਹੁਣ, ਹਨਾ?
ਨਹੀਂ, ਹੁਣ ਤਾਂ ਗਰਮੀ ਆਉਂਦੀ ਆ।
ਉਹ ਐ ਲੈ ਕੇ ਤੇ ਠੰਡ ਪੈ ਗਈ ਨਾ। ਲੱਗੇ ਰਹੋ ਹੁਣ ਬਸ।
ਚਲੋ, ਸ਼ਾਬਾਸ਼ ਸ਼ਾਬਾਸ਼। ਸੈਂਡਲ ਲੈ ਕੇ ਹੀ ਭਾਈ ਸਾਹਿਬ ਬੈਠੇ ਨੇ ਉੱਤੇ ਹੈਂ। ਆ ਆ ਆ ਗੰਦੇ ਬੱਚੇ ਉੱਥੇ ਹੀ ਬਾਹਰ ਅੰਦਰ ਮਿੱਟੀ ਘੱਟਾ ਤੇ ਉੱਥੇ ਹੀ ਲੈ ਕੇ ਤੁਸੀਂ ਅੰਦਰ ਬੈਠੇ ਸੈਂਡਲ।
ਸੈਂਡਲ ਲਾਈਏ ਥੱਲੇ ਗੰਦੇ। ਫੇਰ ਬਾਅਦ 'ਚ ਪਾ ਲਾਂਗੇ, ਜਦੋਂ ਜਾਵਾਂਗੇ ਨਾ ਕਿਤੇ ਫੇਰ ਪਾ ਲਾਂਗੇ।
ਹੂੰ ਝਾੜੋ ਹੁਣ ਸਾਰੀ ਚੱਦਰ। ਮੈਂ ਇੱਥੇ
ਮੈਂ ਤੇ ਕੰਬਲ ਹੀ ਚੁੱਕ ਦੇਣਾ ਤੁਹਾਡਾ। ਵੇਖੋ ਕਿੰਨਾ ਗੰਦਾ ਹੋਇਆ, ਛੀ ਛੀ ਛੀ।
ਆ ਹੁਣ ਤੇ ਧੋਤਾ ਸੀ ਅਜੇ ਪਿੱਛੇ।
ਗੰਦਾ ਕਰ ਲੈਂਦੇ ਆ, ਕਿੰਨਾ ਗੰਦ ਪਾਉਂਦੇ ਤੁਸੀਂ।
ਉਹ ਜਾ ਭਰਾ।
ਸਾਰਾ ਦਿਨ ਇੱਥੇ ਬਹਿੰਦੇ ਜੇ।
ਹੂੰ ਵੇ ਇਹ ਓਏ, ਕੋਈ ਹੋਸ਼ ਹੈਗੀ ਹੈ?
ਅੰਮਾ ਅੰਮਾ,
ਕੀ ਲਿਆਏ ਜੇ? ਬਾਜ਼ਾਰ ਗਏ ਸੀ ਦੋਵੇਂ ਜਣੇ।
ਹੈਂ, ਕੁਛ ਹੋਸ਼ ਹੈ?
ਕਿਦੇ
ਹੈਂ?
ਹੂੰ।
ਕਿਦੇ?
ਉਹ ਉਹਦੀ ਐਕਸਰਸਾਈਜ਼ ਲਗਾਈ, ਉਹ ਉਹ ਲੈ ਕੇ ਆਇਆ।
ਕੁਛ ਵੀ ਨਹੀਂ ਲਿਆਂਦਾ।
ਤੇਰੇ ਕੋ ਕਿਹੜਾ ਹੋਏ ਨਾ ਕੁਛ।
ਉਹ ਮੇਰਾ ਸੋਹਣਾ ਬੱਚਾ।
ਉਹਨੂੰ ਤੋੜ ਦੇਣਾ ਵਾ।
ਨਾ ਨਾ ਨਾ।
ਰੋਟੀ ਬਣਾ ਲਈ?
ਨਾ ਮੈਨੂੰ, ਨਾ ਮੈਨੂੰ ਸਬਜ਼ੀ ਬਣਾ ਲੈ।
ਚਲੋ ਦਿਓ ਉਹਨੂੰ, ਖਵਾਓ, ਨੀਨੀ ਕਰਾਓ ਉਹਨੂੰ। ਸਵੇਰੇ ਟਾਈਮ ਸਿਰ ਉੱਠ ਕੇ ਜਾਣਾ, ਆਵਾਜ਼ਾਂ ਮਾਰਨ ਦੇ ਚਾਚੂ ਫਿਰ ਸਵੇਰੇ ਟਾਈਮ ਸਿਰ ਆ ਜਿਓ।
ਕੌਣ? ਕੀ ਕਹਿੰਦੇ?
ਮੈਂ ਕਿਹਾ ਠੀਕ ਹੈ।
ਪੰਜ ਵਜੇ ਜਾ ਕੇ ਹੁਣ ਰਾਤ ਹੀ ਸੌਂ ਜਾਓ ਉਧਰ।
ਚਲੋ ਚਲੀਏ, ਚਲੀਏ ਕਾਕੇ,
ਕਿਤੇ
ਰਾਤੇ ਸੌਂ ਜਾਓ।
ਕਾਕੇ ਕੋ।
ਚਲੋ।
ਨਹੀਂ ਨਹੀਂ ਆਣਾ ਮੈਂ।
ਸਵੇਰੇ ਜਾਣਾ, ਸਵੇਰੇ ਜਾਣਾ।
ਤੂੰ ਮੈਨੂੰ ਹਾਜੀ ਪਾਣੀ ਦੇ ਜਾਏ।
ਕੀ ਕਹਿੰਦੇ?
ਹਾਂ, ਤੁਸੀਂ ਮੈਨੂੰ ਹਾਛੀ ਪਾਣੀ ਲੈ ਕੇ ਗਏ।
ਹੱਸ ਭਾ ਕਿੱਥੇ ਗਏ ਆਪਾਂ? ਹੱਸ ਭਾ ਥੋੜੀ ਗਏ ਆ।
ਹਾਛੀ ਭਾ ਕੋ ਨਹੀਂ ਗਏ ਸੀ?
ਦਿਆ।
ਬਾਜ਼ਾਰ ਗਏ ਸੀ।
ਆਪਾਂ ਤੇ ਬਾਜ਼ਾਰ ਗਏ ਸੀ,
ਨਹੀਂ ਦਿਆ।
ਉਹ ਮੇਰਾ ਬੱਚਾ ਬੱਚਾ,
ਬਾਜ਼ਾਰ ਗਏ ਹਾਂ।
ਨਹੀਂ ਦਿਆ।
ਇਹਨੂੰ ਮੈਂ ਕਹਿਣਾ ਸੰਨੀ ਮਾਸੜ ਨਾਲ ਗਏ।
ਸੰਨੀ ਮਾਸੜ ਨਾਲ ਗਏ ਸੀ, ਹਰਸ਼ ਭਾ ਨਹੀਂ ਸੀ ਨਾਲ।
ਹਰਸ਼ ਭਾ ਥੋੜੀ ਹੈਗੀ ਸੀ।
ਨਹੀਂ ਦੇ।
ਸੰਨੀ ਮਾਸੜ ਜੀ ਸੀ।
ਚੱਲਾਂਗੇ ਪੰਮੀ ਨੂੰ ਮਾਸੀ ਕੋ, ਠੀਕ ਹੈ?
ਦਿਆ।
ਤੂੰ ਇੱਥੇ ਜਾ ਕੇ ਕੀ ਕਰਨਾ? ਉਹ ਜਦੋਂ ਹੱਸ ਭਾ ਕੋ ਜਾਣਾ, ਉਹਦੇ ਤੋਂ ਗੱਲ ਨਹੀਂ ਕਰਦਾ ਕੋਈ।
ਹੱਸ ਹੱਸ ਭਾਗੋ।
ਹੱਸ ਵਾਗੋ।
ਦਿਆ।
ਹੂੰ ਹੱਸ ਭਾ ਨਾਲ ਤੇ ਤੁਸੀਂ ਗੱਲ ਹੀ ਨਹੀਂ ਕਰਦੇ।
ਹੱਸ ਭਾ ਹਰਸ਼ ਹਰਸ਼ ਭਾ ਕਰਦੇ ਆ।
ਚੱਲ ਇੱਥੇ ਦੱਸ ਦੇ, ਹਰਸ਼ ਭਾ ਨੂੰ ਇੱਥੇ ਬੋਲ ਦੇ।
ਹਰਸ਼ ਭਾ ਜੀ ਓਰੀਓ ਦਿੰਦੇ ਨਾ ਭਾਨੂੰ।
ਹੈਲੋ ਹਰਸ਼ ਭਾ, ਹੈਲੋ ਕਰਦੇ, ਹੈਲੋ।
ਹਰਸ਼ ਭਾ ਨੂੰ ਹੈਲੋ ਕਰ ਦੇ।
ਹਰਸ਼ ਭਾ ਨੂੰ ਹੈਲੋ ਕਰਦੇ।
ਹੂੰ।
ਰੁੱਸਦਾ ਤੇ ਐ ਵਾ ਜਿੱਦਾਂ ਮੈਂ ਕਹਿੰਦਾ ਬੜੀ ਆਪਣਾ ਮੱਝ ਖੋਲ ਕੇ ਭੱਜ ਭਜਾ ਕੇ ਲੈ ਕੇ ਆਂਦਾ ਕੋਈ,
ਸੋਹਣਾ ਬੱਚਾ ਮੇਰਾ, ਸੋਹਣਾ ਬੱਚਾ, ਸੋਹਣਾ ਬੱਚਾ ਨਾ।
ਹਨਾ।
ਰੋਸਤੇ
ਆਹ ਲੈ ਕੇ ਆਈ ਐਕਸਰਸਾਈਜ਼ ਲੱਗਦਾ।
ਰਹਿਣ ਦੋ, ਰੁੱਸਿਆ ਫਿਰਦਾ। ਓਕੇ,
ਇਹ ਨਹੀਂ ਮੰਨਦਾ, ਜ਼ਿਆਦਾ ਨਹੀਂ ਲੋਇਆ ਸੀ।
ਚਲੋ, ਇਹਨੂੰ ਤਰਾ ਕੇ ਨਹੀਂ ਖੜਿਆ ਤੁਸੀਂ? ਤਰਾ ਕੇ ਖੜਨਾ ਸੀ।
ਤਰਾ ਕੇ ਖੜਿਆ ਸੀ, ਰੁੱਸ ਗਿਆ ਸੀ, ਮਗਰੋਂ ਮਗਰ ਪੈ ਗਿਆ ਸੀ।
ਹੂੰ।
ਭਾ ਨਾਲ ਗਏ ਸੀ ਆਪਾਂ ਬਾਜ਼ਾਰ, ਤਰਾ ਕੇ ਖੜਿਆ।
ਨਹੀਂ, ਇਹਨੂੰ ਵੱਡੇ ਨੂੰ ਤੁਸੀਂ ਤਰਾ ਕੇ ਖੜਿਆ ਨਾ ਸੀ।
ਉੱਥੋਂ ਖੜਿਆ ਨਾ ਤਰਾ ਕੇ।
ਉੱਥੋਂ ਹੀ ਖੜਿਆ ਨਾ ਸਾਰਾ, ਘਰੋਂ ਲੈ ਕੇ ਜਾਣਾ।
ਘਰੋਂ ਕਿੱਥੋਂ ਬਚ ਗਿਆ ਨਾ।
ਕੁਛ ਖਵਾਇਆ ਪਿਆ ਨਹੀਂ? ਕਿਉਂ ਖਵਾ ਲਿਆ ਨੂੰ?
ਇਹਦਾ ਜੂਸ ਪਿਆ।
ਰੋਹ ਵੀ ਆਈ ਹੈ ਨਾ।
ਕਿੱਥੋਂ ਦਾ ਹਾਲ ਬਜ਼ਾਰੋਂ
ਆਹੋ।
ਗੰਨੇ ਕਾ ਜੂਸ।
ਤੇ ਮੋਬਾਈਲ ਵੇਖਣ ਦਾ ਸਟਾਈਲ ਵੇਖਿਆ ਇਹਦਾ।
ਪਿਆਸ ਲੱਗ।
ਇਹ ਇਹ ਠਹਿਰ ਠਹਿਰ, ਰਹਿਣ ਦੇ, ਰਹਿਣ ਦੇ, ਇਹ ਕਿੱਦਾਂ ਹੁੰਦਾ ਇਹ ਇਹ
ਇਹ ਲੰਮੇ ਪੈਣ ਦਾ ਸਟਾਈਲ ਕੀ ਸਿੱਧਾ ਹੋ ਕੇ ਫੇਰ ਹੋ ਗਿਆ ਹੁਣ ਨਾ ਹੀ।
ਹਮਨੇ ਵਹੀ ਲਗਾਇਆ ਦਿਲ।
Thank you ਕਰਦਾ, thank you. ਮੈਨੂੰ ਕੁੱਟੀ ਪਾ ਕੇ ਕਿਸੇ ਕਰਕੇ thank you.
ਕੀ ਕਹਿੰਦਾ?
ਆ ਸਵੈਟ ਸ਼ਰਟ ਆ ਮੈਨੂੰ ਪਾਈ, ਵਾਓ, thank you. ਅੱਜ ਆ ਪਾਣੀ ਆ।
ਕਿਉਂ, ਸੋਹਣੀ ਹੈ
ਨਵੇਂ ਨਵੇਂ ਚਾਹੀਦੇ ਹੁੰਦੇ ਪਾਉਣ ਵਾਸਤੇ।
ਸਟਾਰ ਆ। ਤੇਰੀ ਬਾਂਹ ਤੇ ਸਟਾਰ ਬਣਿਆ ਈ। ਤੇਰੇ ਮੈਡਮ ਨੇ ਹੱਥ ਨਹੀਂ ਬਾਂਹ ਤੇ ਸਟਾਰ ਬਣਿਆ ਹੋਵੇ।
ਆ ਵੇਖੋ, ਆ ਵੇਖੋ, ਇੱਥੇ ਬਣਿਆ, ਆ ਵੇਖੋ।
ਆਹ ਵੇ ਸਟਾਰ ਬਣਿਆ। ਮੈਡਮ ਨੇ ਨਹੀਂ ਦਿੱਤੇ ਵੇਲਾ, ਪੱਕੇ ਬਣੇ ਸਟਾਰ ਤੇਰੀ ਟੀ-ਸ਼ਰਟ ਜੈਕਟ ਦੇ।
ਵਾਓ,
ਨਾ ਨਾ।
ਰੋਟੀ ਖਾਣੀ ਹੈ?
ਮੈਂ ਨਹੀਂ ਪਾਉਣਾ ਮੈਨੂੰ।
ਮੈਂ ਨਹੀਂ ਖਾਣੀ।
ਕਿਉਂ ਮੇਰਾ ਗੁੱਸਾ ਯਾਰ? ਲੈ ਜਾਵਾਂਗਾ ਬਾਜ਼ਾਰ ਤੈਨੂੰ। ਨਹੀਂ, ਮੇਰੀ ਗੱਲ ਸੁਣ, ਮੇਰਾ ਪੁੱਚਾ ਮੇਰਾ ਗੁੱਸਾ ਕਰ ਰਿਹਾ, ਪੁੱਚੇ ਨੇ ਗੁੱਸਾ ਕਰ ਲਿਆ ਮੇਰੇ।
ਮੇਰਾ ਗੁੱਸਾ, ਮੇਰਾ ਪੁੱਜਾ ਨਹੀਂ, ਮੇਰਾ ਗੁੱਸਾ। ਬੜੀਆਂ ਗੱਲਾਂ ਪੁੱਠੀਆਂ ਕਰਦੇ
ਮੇਰੀ ਗੱਲ ਸੁਣ, ਉਹ ਬਾਜ਼ਾਰ ਬੜੀ ਦੂਰ ਜਾਣਾ ਸੀ ਪੁੱਤ, ਤੇਰੇ ਕੋਲ ਲੈ ਕੇ ਨਹੀਂ ਆਇਆ, ਇਹਦਾ ਨਾਰਾਜ਼ ਨਾ ਹੋ।
ਆ। ਮੇਰਾ ਬੱਚਾ ਹੈ, ਮੈਨੂੰ ਚੀਜ਼ੀ ਖਵਾਉਣੀ ਆ ਫਿਰ ਵੀ।
ਨਾਰਾਜ਼ ਹੋ ਗਏ ਮੇਰੇ ਨਾਲ, ਰੁੱਸ ਗਏ।
ਅੱਛਾ ਚੱਲ ਠੀਕ ਹੈ, ਠੀਕ ਹੈ।
ਮੈਂ ਲੈ ਕੇ ਨਹੀਂ ਗਿਆ ਬਾਜ਼ਾਰ, ਰੁੱਸ ਗਏ। ਉੱਥੇ ਜਗ੍ਹਾ ਵੀ ਨਹੀਂ ਗਿਆ, ਅਸੀਂ ਆਪ ਬੜੀ ਮੁਸ਼ਕਲ ਬੈਠੇ ਹਾਂ,
ਆ ਲਿਆਂਦਾ ਹੀ ਐਕਸਰਸਾਈਜ਼ ਵਾਲਾ।
ਤੁਸੀਂ ਤਾਂ ਮੈਨੂੰ ਵੀ ਨਹੀਂ ਲੈ ਕੇ ਜਾਂਦੇ ਕਿਤੇ ਵੀ।
ਬੜੀ ਮੁਸ਼ਕਲ ਨਾਲ ਬੈਠੇ। ਮੇਰੇ ਪੈਰ ਵੱਜ ਗਏ ਉੱਥੇ, ਸੜਕ ਟੁੱਟੀ ਸੀ ਤੇ ਗਲੀ ਜਿੱਧਰੋਂ ਕੱਢ ਕੇ ਲੈ ਗਏ, ਸਿੱਧਾ ਮੇਰੇ ਐਕਟਿਵਾ ਦਾ ਪੈਰ ਤੇ ਵੱਜਾ ਮੋਟਰਸਾਈਕਲ ਉਹਦਾ ਸਟੈਂਡ ਮੇਰਾ, ਤੇ
ਇਹਨੇ ਪਤਾ ਕੀ ਕਹਿਣਾ ਵਾ?
ਫੇਰ
ਇਹਦੇ ਵੱਜਾ ਹੁੰਦਾ, ਇਹਨੇ ਚੀਕਾਂ ਮਾਰਨੀਆਂ ਸੀ।
ਜਾ
ਕਿਹੜੇ ਬਾਜ਼ਾਰ ਚੋਂ ਕੱਢਿਆ?
ਉਹ ਜਿੱਥੋਂ ਵਿੱਚੋਂ ਵਿੱਚੋਂ ਦੀ ਨਿਕਲਦਾ
ਇੱਧਰ ਜੈ ਨੂੰ ਫੜਾਤਾ ਨਾ, ਕਰਨਾ ਇਹਨੇ ਏਦਾਂ, ਬਾਅਦ ਚ ਏਦਾਂ ਫਿਰ ਇਹ
ਨਾ, ਇਹਨੂੰ ਠਾਹ ਠਾਹ ਤਾਂ ਮਾਰ ਕੇ ਚਲਾ ਕੇ। ਨਹੀਂ, ਉਹਨੂੰ ਫੜਾਉਣਾ ਨਹੀਂ, ਉਹਦੇ ਕੋਲ ਹੋਣਾ ਵੀ ਨਹੀਂ ਹੈ।
ਭਟੂਰੇ ਛੋਲੇ ਖਵਾ ਲਿਆਉਣੇ ਸੀ ਜੋ ਵੀ ਨੂੰ ਉੱਥੋਂ ਗਏ ਤੇ ਹੈਗੇ ਸੀ ਲਾਗੇ।
ਆਹੋ, ਪਰ ਜਿੰਨਾ ਆਉਣਾ ਸੀ ਟਾਈਮ ਨਹੀਂ ਨਾ ਹੈਗਾ ਚਾਚੂ ਨਾਲ। ਚਾਚੂ ਨੂੰ ਫੋਨ ਕੀਤਾ ਸੀ ਤੇ
ਮੈਨੂੰ ਦਿਖਾ ਦੇ ਕੌਣ ਆ ਮੈਂ ਫਿਰ।
ਸੌਣ ਲੱਗਾ ਤੇ ਬੱਤੀ ਬੰਦ ਕਰ ਲਈ, ਤੇ ਮੈਂ ਕਿਹਾ ਚੱਲ ਮੰਜੇ ਉਰੇ ਹੀ ਬੈਠਾ ਮੈਂ, ਤੇ ਮੈਂ ਬਹਿ ਗਿਆ ਇੱਥੇ ਕੰਢੇ ਤੇ, ਸਿੱਧਾ ਮੇਰਾ ਸਿਰ ਠਾਹ ਪਿੱਛੇ ਵੱਜਾ ਕੰਧ ਨਾਲ। ਮੈਂ ਆ ਕਿਤੇ, ਮੈਂ ਏਡੀ ਛੇਤੀ ਕਿੱਥੇ ਮੁੱਕ ਗਿਆ।
ਬਾਕੀ ਮੈਨੂੰ ਮੈਮ ਦਾ ਫੋਨ ਆਉਂਦਾ, ਇੱਕ ਗੱਲ ਕਰ ਲੈਣ ਇਹਨੂੰ, ਆਪਣਾ ਫੋਨ ਫੜਾ ਦਿਓ ਦੋ ਮਿੰਟ।
ਕੀ ਉਹਨੂੰ ਕਿਹਾ ਸੀ ਹੁਣ?
ਕੁਛ
ਕੁਛ ਤੇ ਕਿਹਾ, ਰੋਣ ਦਿਆ ਤਾਂ ਹੀ ਤੇ। ਕੀ ਕਿਹਾ ਨੇ ਭਾ? ਭਾ ਨੇ ਕੀ ਕਿਹਾ ਵਾ? ਕਿਹਾ ਕੁਛ? ਮਾਰਿਆ ਮਾਰਿਆ ਭਾ ਨੇ? ਭਾ ਤਾਂ ਤੰਗ ਕਰਦਾ ਭਾ। ਚਲ ਉੱਠ, ਰੋਟੀ ਖਾਈਏ, ਉੱਠ, ਰੋਟੀ ਲਿਆਉਣ ਲੱਗਾ ਈ। ਉਹ ਆ ਗਈ ਰੋਟੀ।
ਸੌਕਸ ਚੁੱਕੋ।
ਓਵੇ ਤੇਰੀ ਪਸੰਦ ਦੀ ਸਬਜ਼ੀ ਬਣੀ, ਮੇਥੀ ਆਲੂ, ਆਲੂ ਮੇਥੀ, ਆਲੂ ਮੇਥੀ ਖਾਣੇ ਤੂੰ ਕਹਿੰਦੇ ਆ?
ਵੀ ਆਂਦਾ ਹੀ
ਨਾਲ ਦਹੀਂ ਵੀ ਗਏ, ਦਾਲ ਵੀ ਗਈ। ਲਓ ਜੀ, ਬਣ ਗਈ ਰੋਟੀ, ਖਾਣੇ ਆ। ਬਣੀ। ਆ ਜਾ, ਭਾ ਵੀ ਖਾਣ ਦੇ ਓਏ, ਮੈਂ ਖਵਾ ਦਿੰਦਾ, ਆ ਜਾ, ਆ ਜਾ, ਮੈਂ ਖਵਾ ਦਿੰਦਾ ਰੋਟੀ।
ਜਾ
ਮੈਂ ਮਾਰਾਂਗਾ ਭਾ ਨੂੰ, ਮਾਰਾਂਗਾ, ਮਾਰਿਆ ਤੈਨੂੰ ਭਾ ਨੇ, ਮਾਰਾਂਗਾ। ਕੀ ਕਿਹਾ? ਕੀ ਹੈ ਭਾ ਨੇ? ਤੇ ਬੋਲੇਗਾ ਐਸੇ, ਬੋਲੋ, ਦੱਸੋ ਸਹੀ ਕੀ ਕਿਹਾ ਹੈ?
ਨਹੀਂ।
ਕੀ ਕਿਹਾ ਭਾ ਨੇ ਤੈਨੂੰ?
ਮੈਗੀ।
ਮੈਗੀ? ਕੀ ਮੈਂ ਨਹੀਂ ਮੈਗੀ ਖਾਣੀ ਹੈ?
ਮੈਗੀ ਖਾਣੀ ਹੈ।
ਉਹ ਨਹੀਂ, ਮੈਗੀ ਫਿਰ ਢਿੱਡ ਪੀੜ ਹੁੰਦੀ ਰਾਤ ਨੂੰ ਪੁੱਤ। ਰੋਟੀ ਖਾਈ ਦੀ ਹੁੰਦੀ ਆ। ਸਵੇਰ ਦੀ ਰੋਟੀ ਵੀ ਨਹੀਂ ਖਾਧੀ ਤੂੰ, ਵੇਲਾ ਸਵੇਰ ਦੇ ਕਿੰਨੀ ਚੀਜ਼ਾਂ ਖਾਧੀਆਂ। ਚੋਕੋ ਬਾਈਟ ਖਾਧਾ ਤੇ ਕਿਟਕੈਟ ਖਾਧੀ, ਤੇ ਫਿਰ ਬਾਅਦ 'ਚ ਦਵਾਈ ਵੀ ਖਾਣੀ ਪੈਣੀ ਹੁਣ ਫਿਰ ਰਾਤੀ।
ਜੋਕੋ ਬਾਈਟ।
ਹੁਣ
ਮੈਂ ਨਹੀਂ ਖਾਣੀ ਆ।
ਮੈਂ ਹੁਣ ਦਵਾਈ ਖਵਾਉਂਗਾ ਫਿਰ ਹੁਣ ਟੱਡੀ। ਤੂੰ ਬਾਹਰ ਦੀਆਂ ਚੀਜ਼ਾਂ ਖਾਣੀਆਂ ਬੰਦ ਨਹੀਂ ਕਰਦਾ, ਹਈ ਹੋ ਜਾਂਦੀ ਹੈ। ਮੈਂ ਤੇਰੀ ਮੈਡਮ ਨੂੰ ਭੇਜ ਦਿੰਦਾ ਫਿਰ ਤੇ ਮੈਡਮ ਜੀ ਆਖੇ ਲੱਗਦਾ, ਰੋਟੀ ਨਹੀਂ ਖਾਂਦਾ, ਬਾਹਰ ਦੀਆਂ ਚੀਜ਼ਾਂ ਖਾਂਦਾ।
ਨਹੀਂ ਆ, ਨਹੀਂ ਆ।
ਮੈਡਮ ਤੇਰੇ ਵੇਖ ਲੈਣਗੇ ਵੀਡੀਓ, ਫਿਰ ਤੈਨੂੰ ਕੱਲ੍ਹ ਸ਼ਿਕਾਇਤ ਤੇਰੀ ਪਹੁੰਚ ਜਾਏਗੀ, ਤੇ ਨਾਲੇ ਮੈਡਮ ਤੈਨੂੰ ਫਿਰ ਗੁੱਸਾ ਕਰਨਗੇ, ਬੋਲਣਗੇ ਫਿਰ। ਆ ਜਾ, ਰੋਟੀ ਖਾ ਲਾ,
ਨਹੀਂ ਆ।
ਨਹੀਂ ਤੇ ਮੈਂ ਸਵੇਰੇ ਟੀਕਾ ਲਵਾ ਦਾਂਗੇ।
ਤੁਸੀਂ ਹੋਰ ਹਸਾਈ ਜਾਂਦੇ ਜੇ।
ਨਹੀਂ ਆ।
ਚੱਲ ਠੀਕ ਆ ਫਿਰ, ਚੰਗਾ, ਬਾਏ। ਆਪਾਂ ਖਾਣ ਲੱਗੇ ਰੋਟੀ, ਬਾਏ।
ਆਓ ਓਈ।
ਚਲੋ ਉਹ ਖੇਡੀਏ ਆਪਾਂ ਚਰਖੜੀ ਐ ਪੱਖੀ ਸੁੱਟਣ ਵਾਲੀ ਐ।
ਲੱਗੀ ਆਈ ਲੱਗੀ ਆਈ।
ਚਲੀ ਖੇਡਣੀ ਹੈ ਪਾਣਾ ਖੇਡਣਾ।
ਹਾਂ, ਕਹਿੰਦੀ ਹਾਂ ਮੈਂ।
ਹਾਂਜੀ ਹਾਂਜੀ, ਖੇਲਣੀ ਹੈ।
ਚਲੋ ਫਿਰ ਚੱਪਲ ਪਾ ਲਓ। ਚਲੋ ਚੱਪਲ ਪਾ ਲਓ, ਫਿਰ ਖੇਡਦੇ ਹਾਂ।
ਦੋ ਦੋ ਟਿੱਟੇ।
ਅੱਖਾਂ ਮਲ ਲਓ, ਵਾਧੂ ਮੋਬਾਈਲ ਦੇਖਿਆ ਤੁਸੀਂ, ਮਲਤੀ।
ਮਲਦੀ ਹਾਂ ਮੈਂ।
ਹਮ
ਕਿੰਨੇ ਮਲੀ ਹੈ?
ਹਮ
ਹਾਂ, ਮਲ।
ਚਲ ਆ ਜਾ ਬਾਹਰ, ਚਲੋ।
ਚਲੋ। ਮੈਂ ਜੇ ਮੈਂ ਨਹੀਂ ਪਾਣੀ।
ਉਹ ਮੋਬਾਈਲ ਕਰਨ ਦਾ ਵੇਖਣ ਦਿਆ ਸੀ, ਕਰਨ ਦਾ ਮੋਬਾਈਲ ਦੇਖਣ ਦਿਆ ਸੀ, ਮੈਂ ਛਡਾਵਾਂ ਇਹਦੇ ਕੋਲ, ਖੇਡੇ ਲਾਵਾਂ।
ਪਾਪਾ, ਟਿੱਟੇ।
ਚਲੋ ਜੀ, ਉਹ ਆ ਗਈ ਏ।
ਚਲੋ ਗੜੀ। ਮੇਰੇ ਕੋ ਨਹੀਂ ਆਉਂਦਾ ਮੈਨੂੰ, ਮੇਰੇ ਕੋ ਨਹੀਂ ਆਉਂਦਾ।
ਤੋ
ਤੂੰ ਵੀ ਖੇਡ, ਮੇਰੇ ਕੋ ਨਹੀਂ ਆਉਂਦਾ।
ਕੋਈ ਨਹੀਂ, ਹੌਲੀ ਹੌਲੀ ਸੁੱਟਣਗੇ ਭਾ, ਹੌਲੀ ਹੌਲੀ ਸੁੱਟੀਏ ਤੇ ਲਾਗੇ ਲਾਗੇ ਬਸ।
ਕੋਈ ਕੋਈ ਖੇਡਦਾ ਮੈਂ।
ਹੂੰ ਕਰਨ ਦਾ ਮੋਬਾਈਲ ਵੇਖਣ ਦਿਆ।
ਨਹੀਂ ਨਹੀਂ, ਐਦਾ ਇੱਥੇ ਆ ਜਾ ਮੇਰਾ, ਇੱਥੇ ਆ ਜਾ ਇੱਥੇ।
ਚਲੋ ਚਲੋ, ਆ ਜਾਓ ਬਾਹਰ ਆ ਜਾਓ।
ਪਾਪਾ, ਮੈਂ ਇੱਥੇ ਤੇ ਆ ਜਾ ਮੈਂ ਮੇਰਾ।
ਠੀਕ ਠੀਕ, ਕੋਈ ਨਹੀਂ ਕੋਈ ਨਹੀਂ।
ਤੇ ਮੈਂ ਤੋਤੇ ਤੇ ਤੇ ਜਾਉਂ ਦੁੱਧ ਦਾਣੇ ਹੈ।
ਕੋਈ ਨਹੀਂ, ਆਹ ਠੀਕ ਠੀਕ
ਇਹਨੂੰ ਤੇਰਾ ਅੱਜ ਤੇ ਨਹੀਂ ਮਾਰਾ ਮੈਂ ਤੇ ਦੇ।
ਠੀਕ ਠੀਕ ਹੈ। ਚਲੋ ਤੂੰ ਉੱਥੇ ਹੋ ਜਾ,
ਠੀਕ ਹੈ, ਚਲੋ।
ਉੱਥੇ ਵੀ ਹੋ ਜਾਣਾ।
ਤੂੰ ਇੱਥੇ ਖਲੋਤਾ ਰਹਿ, ਇੱਥੇ ਖਲੋ ਜਾ ਨਾ ਇੱਥੇ ਹੀ।
ਪਾਪਾ, ਤੂੰ ਮਾਰਨਾ ਚਲੋ।
ਚੱਲ ਸੁੱਟ ਸੁੱਟ
ਨਹੀਂ, ਦੁਗਾ ਦੁਗਾ। ਪਾਪਾ ਨੇ ਮਾਰਨਾ ਤੇਰਾ, ਪਾਪਾ ਮਾਰਨਾ।
ਮਾਰ। ਵਨ ਟੂ ਥ੍ਰੀ ਗੋ। ਚੱਲ ਫੜ ਲੈ ਫੜ ਲੈ, ਕੋਈ ਨਹੀਂ। ਭਾਵਾ ਸੁੱਟੋ।
ਮੇਰਾ ਮਾਗ,
ਇਹਨੂੰ ਦੱਸ ਨਾ, ਦੂਜੀ ਬਾਂਹ ਨਾਲ ਸੁੱਟੀ ਦੀ ਹੈ।
ਮੇਰਾ ਮਾਗ।
ਇੰਨਾ ਛੋਟੇ ਇੰਨਾ।
ਨਹੀਂ ਨਹੀਂ, ਆ ਦੂਜੀ ਐ ਅੰਦਰ ਨੂੰ ਬਾਂਹ ਕਰਕੇ ਅੰਦਰ ਨੂੰ। ਹਾਂ ਜੀ ਹਾਂ ਜੀ, ਇਸ ਤਰ੍ਹਾਂ, ਹਾਂ ਇਸ ਤਰ੍ਹਾਂ, ਸ਼ਾਬਾਸ਼। ਓਏ ਫੇਰ ਉਲਟੇ ਬੰਨੇ ਹੱਥ ਨਹੀਂ ਮਾਰਨਾ ਨਾ।
ਏ ਤੂੰ ਆ ਜਾ, ਮੈਂ ਨੀਚੇ
ਏਦਾਂ ਵੀ ਹੋ ਜਾਂਦੀ ਪਰ ਇਹਨੂੰ ਆਉਂਦੀ ਨਹੀਂ ਆ ਵੇਖੋ।
ਉਹ ਵੜ ਗਈ ਉਧਰੋਂ, ਨਿਕਲ ਗਈ ਦੂਜੇ ਬੰਨੇ। ਚੱਲ ਸੁੱਟ ਦੇ ਸੁੱਟ ਦੇ ਸੁੱਟ ਦੇ। ਓਏ ਮੇਰੇ ਆ ਗਈ ਲਾਗੇ। ਲੈ ਥੱਲੇ ਉਦਾਂ ਹੀ ਮੂਧੀ ਮਾਰਤੀ।
ਆ ਜਾ ਪਾਪਾ, ਮੈਂ ਹੁਣ।
ਚੱਲ ਘੁਮਾ ਘੁਮਾ ਕੇ ਸੁੱਟੋ।
ਹਾਂ।
ਉਹ ਤੇਰੀ ਦੀ ਆ ਫੇਰ ਵੀ ਠੀਕ ਆਈ ਹੁਣ।
ਦੇਖੋ ਮੇਰਾ ਬਾਗ ਤੇਰੀ ਕੇਰ ਬਹੁਤ ਕੱਟ ਕਰ ਰਿਹਾ।
ਕੀ ਕਰਦਾ ਈ? ਲੈ ਇਸ ਤਰ੍ਹਾਂ ਨਹੀਂ, ਤਾਂ ਡੋਣੀ, ਤਾਂ ਤਾਂ ਡੋਣੀ ਆ।
ਠੀਕ ਹੈ, ਨਹੀਂ ਇਹ ਤਾਂ ਮੈਂ
ਆਵੇ ਆ, ਜਿਸ ਤਰ੍ਹਾਂ ਭਾਰ ਡੋਂਦੇ ਨਾ, ਤਾਂ ਕਰਕੇ ਤਾਂ ਕਰਕੇ।
ਆਓ ਉਹ ਲੈ ਪਾਪਾ, ਬੁਆ ਉਹਦਾ ਹੈ।
ਕੋਈ ਨਹੀਂ, ਕੋਈ ਨਹੀਂ, ਆ
ਪਿੱਛੇ ਜਾਣ।
ਜਾਂ ਥੋੜੀ ਲਾਗੇ ਲੈ ਜਾ, ਲਾਗੇ ਹੋ ਜਾ, ਪਾ ਦੇ, ਲਾਗੇ ਹੋ ਜਾ ਬਿਲਕੁਲ। ਹੋਰ ਥੋੜੀ ਲਾਗੇ ਆ ਜਾ, ਪਾ ਦੇ।
ਦੇਖਾ ਮੇਰਾ ਮਾਂ।
ਉਹ ਲੈ ਕਿੱਧਰ ਵਾੜਤੀ ਉਹ, ਐਡੀ ਜ਼ੋਰ ਦੀ ਨਹੀਂ ਘਮਾਉਣੀ।
ਉਹ ਮੈਂ ਏਦਾਂ ਖਾਵਾਂ।
ਵੇਖੋ, ਮੈਂ ਕੱਲਾ ਸੁੱਟੀ ਹੈ, ਵੇਖਿਓ।
ਚੱਲ ਇੱਧਰ ਖੋ ਲਊਗਾ ਹੁਣ।
ਵੇਖੋ ਕਿੱਥੇ ਜਾਂਦੀ।
ਉਹ ਕਿੱਧਰ ਆਪਣੇ ਭਾਵੇਂ ਸਿਰ ਤੇ ਵੱਜ ਜਾਂਦੀ ਤੇਰੇ। ਚੱਲ ਕੋ ਬਸ ਕਰੋ, ਚਲੋ ਚੁੱਕੋ ਇਹ ਵੀ। ਚਲੋ ਜੀ, ਖੇਡ ਲਿਆ। ਹੋਏ ਕਿੱਲੇ
ਤਾਂ ਰੈਡ ਚਲ।
ਨਹੀਂ ਚਲਾ। ਨਹੀਂ, ਉਹ ਹੀ ਜਾਣਾ।
ਸਟੱਲੀ ਜਿਹੀ ਹੈਗਾ ਜੀ।
ਉਹ ਵਾਲੀ।
ਕਿਹੜੀ ਉਹ?
ਉਹ ਵਾਲੀ।
ਉਹ ਵਾਲੀ ਕਿਹੜੀ?
ਜਾਲ ਵਾਲੀ।
ਯੈਲੋ ਵਾਲੀ?
ਕਿਹੜੀ ਯੈਲੋ ਵਾਲੀ?
ਇਹ ਵਾਲੀ।
ਆਹ ਇਹੋ ਹੀ, ਇਹੋ ਹੀ।
ਅਰੇ।
ਆ ਯੈਲੋ, ਇਹ ਤੇ ਗ੍ਰੇ ਆ।
ਜਵੀ ਹੋਰ ਕੋਈ ਕਹਿੰਦੇ ਅਲਮਾਰੀ ਚੋਂ ਕੱਢ ਦੋ।
ਹੋਰ ਕਿਹੜੀ?